ਸੋਮਵਾਰ ਨੂੰ ਛਪਾਰ ਮੇਲੇ ਦੇ ਫੰਕਸ਼ਨ ਦੌਰਾਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਐਲਾਨ ਕੀਤਾ ਕਿ ਨਰਮਾ ਪੱਟੀ ਦੇ ਕਿਸਾਨ ਜਿਨ੍ਹਾਂ ਦੀ ਫਸਲ ਖਰਾਬ ਹੋ ਗਈ ਹੈ, ਉਹਨਾਂ ਵਾਸਤੇ ਛੇ ਸੌ ਕਰੋੜ ਰੁਪਈਆ ਮੁਹੱਈਆ ਕਰਵਾਇਆ ਜਾਏਗਾ... ਇਹ ਚੰਗੀ ਖਬਰ ਹੈ ਅਤੇ ਇਸ ਨਾਲ ਨਰਮਾ ਅਤੇ ਕਪਾਹ ਬੀਜਣ ਵਾਲੇ ਕਿਸਾਨਾਂ ਨੂੰ ਕਾਫੀ ਰਾਹਤ ਮਹਿਸੂਸ ਹੋਊਗੀ... ਪਰ ਅਫਸੋਸ ਦੀ ਗੱਲ ਹੈ ਕਿ ਇਹੋ ਜਿਹਾ ਐਲਾਨ ਇੰਨੀ ਦੇਰੀ ਨਾਲ ਕਿਉਂ ਕੀਤਾ ਗਿਆ ਹੈ... ਪਹਿਲੋਂ ਇਸੇ ਕੰਮ ਵਾਸਤੇ ਸਿਰਫ ਵੀਹ ਕਰੋੜ ਰੁਪਈਆ ਰੱਖਿਆ ਗਿਆ ਸੀ... ਨਰਮੇ ਦੀ ਫਸਲ ਚਿੱਟੇ ਮੱਛਰ ਦੇ ਹਮਲੇ ਕਰਕੇ ਬਰਬਾਦ ਹੋਣ ਕਰਕੇ ਘੱਟੋ ਘੱਟ ਪੰਦਰਾਂ ਸੋਲਾਂ ਕਿਸਾਨਾਂ ਨੇ ਪਿਛਲੇ ਇੱਕ ਮਹੀਨੇ ਦੇ ਵਿੱਚ ਖੁਦਕੁਸ਼ੀ ਕੀਤੀ ਹੈ... ਕਿਸਾਨੀ ਜਥੇਬੰਦੀਆਂ ਕਈ ਦਿਨਾਂ ਤੋਂ ਬਠਿੰਡੇ 'ਚ ਧਰਨੇ ਤੇ ਬੈਠੀਆਂ ਹੋਈਆਂ ਨੇ ਅਤੇ ਉਹ ਮੰਗ ਕਰ ਰਹੀਆਂ ਨੇ ਕਿ ਬਰਬਾਦ ਹੋਈ ਫਸਲ ਵਾਸਤੇ ਚਾਲੀ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਦਿੱਤਾ ਜਾਏ... ਇੱਕ ਖੁਦਕੁਸ਼ੀ ਦੇ ਕੇਸ ਵਿੱਚ ਪਰਿਵਾਰ ਵਾਲਿਆਂ ਨੇ ਮ੍ਰਿਤਕ ਦੇਹ ਦਾ ਸਸਕਾਰ ਕਰਨ ਤੋਂ ਵੀ ਨਾਂਹ ਕਰ ਦਿੱਤੀ ਸੀ ਅਤੇ ਉਹ ਸਰਕਾਰ ਸਸਕਾਰ ਜਿਹੜਾ ਵਾ ਉਹ ਪੁਲਿਸ ਨੇ ਦਬਾਅ ਹੇਠ ਬਾਅਦ ਦੇ ਵਿੱਚ ਕਰਵਾਇਆ ਹੈ... ਇਸ ਤਰ੍ਹਾਂ ਕਿਸਾਨੀ ਮੁਸ਼ਕਲਾਂ ਨਾਲ ਨਜਿੱਠਣ ਵਾਸਤੇ ਸਰਕਾਰ ਨੂੰ ਚਾਹੀਦਾ ਹੈ ਕਿ ਬਾਅਦ 'ਚ ਹਰਕਤ 'ਚ ਆਉਣ ਦੀ ਬਜਾਏ ਉਹ ਹਾਲਾਤਾਂ ਨੂੰ ਸਮਝਣ ਅਤੇ ਵੇਲੇ ਸਿਰ ਲੋੜੀਂਦੇ ਕਦਮ ਚੁੱਕਣ... ਅਗਲੀ ਫਸਲ ਵਾਸਤੇ ਹੁਣੇ ਹੀ ਇੱਕ ਕਮੇਟੀ ਦਾ ਗਠਨ ਕਰ ਦੇਣਾ ਚਾਹੀਦਾ ਹੈ, ਤਾਂ ਜੋ ਕੋਈ ਕੁਦਰਤੀ ਜਾਂ ਹੋਰ ਦਿੱਕਤ ਆਵੇ ਤਾਂ ਉਸ ਦੀਆਂ ਸਿਫਾਰਸ਼ਾਂ ਤਹਿਤ ਲੋਕਾਂ ਨੂੰ, ਕਿਸਾਨਾਂ ਨੂੰ ਸਮੇਂ ਸਿਰ ਰਾਹਤ ਅਤੇ ਮਦਦ ਪਹੁੰਚ ਸਕੇ।